ਲਓ ਜੀ, ਅੱਜ ਦੀ ਵੀਡੀਓ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਅੱਜ ਦੀ ਪਨੀਰੀ ਹੈ, ਜਿਹੜੇ ਲਵ ਮੈਰਿਜ ਕਰਾਉਣਾ ਚਾਹੁੰਦੇ ਆ ਜਾਂ ਜਿਨ੍ਹਾਂ ਦੇ ਦਿਮਾਗ 'ਚ ਹੈ ਵੀ ਭੱਜ ਕੇ ਵਿਆਹ ਕਰਾਉਣਾ ਹੈ। ਬਾਈ, ਇੱਕ ਮਿੰਟ ਰੁਕ ਜਾ, ਮੈਨੂੰ ਦੁਬਾਰੇ ਗੱਲ ਸੁਣਾ ਉਹ। ਤੇ ਅੱਜ ਆਪਾਂ ਆਪਣੇ ਸਰੋਤਿਆਂ ਨੂੰ ਸੁਣਾਉਣੀ ਹੈਗੀ ਉਹ ਗੱਲ ਜਿਹੜੀ ਤੂੰ ਦੱਸੀ ਸੀ ਵੀ ਜਿਹੜੇ ਭੱਜ ਕੇ ਵਿਆਹ ਕਰਾਉਣਾ ਚਾਹੁੰਦੇ ਜਵਾਕ, ਉਹਨਾਂ ਨੂੰ ਆਹ ਗੱਲਾਂ ਜਰੂਰ ਦੱਸਿਆ ਕਰੋ। ਤੇ ਕੀ ਗੱਲ ਸੀਗੀ ਬਾਈ, ਸ਼ੇਅਰ ਜਰੂਰ ਕਰ ਦਿਓ, ਮੇਰੇ ਦਿਲ ਨੂੰ ਲੱਗੀ ਸੀ ਗੱਲ, ਅਸੀਂ ਤਾਂ ਸਾਂਝੀ ਕਰਨ ਲੱਗੇ ਆਂ। ਤੇ ਕਿਵੇਂ ਸੀ ਬਾਈ, ਦੱਸੀਂ।
ਗੱਲ ਤਾਂ ਬਈ ਇਹ ਪੁਰਾਣੇ ਸਮੇਂ ਦੀ ਹੈ ਯਾਰ, ਜਦੋਂ ਪਹਿਲਾਂ ਕਾਫੀ ਸਾਲ ਪਹਿਲਾਂ ਜਦੋਂ ਸਾਧਨ ਸੂਧਨ ਹੁੰਦੇ ਨਹੀਂ ਸੀ ਆਪਣੇ, ਹਨਾ, ਬਣੇ ਨਹੀਂ ਸੀ। ਇੱਕ ਮੁੰਡਾ ਕੁੜੀ ਪਿੰਡੋਂ ਭੱਜ ਗਏ। ਅੱਛਾ। ਵਿਆਹ ਕਰਾਉਣ ਵਾਸਤੇ ਭੱਜ ਗਏ ਘਰੋਂ ਚੋਰੀਓਂ। ਅੱਛਾ। ਦੋਨੇ ਭੱਜ ਕੇ ਚਲੇ ਗਏ। ਹਾਂ। ਉਹ ਬਈ ਬਹੁਤ ਦੂਰ ਨਿਕਲ ਗਏ ਤੇ ਉਹਨਾਂ ਨੇ ਆਖਿਆ ਵੀ ਆਪਾਂ ਹੁਣ ਐਂ ਤਾਂ ਬਾਟ ਨਿਬੜਨੀ ਨਹੀਂ। ਹਾਂ। ਕੁੜੀ ਕਹਿੰਦੀ ਵੀ ਆਪਣੇ ਐ ਕਿੰਨਾ ਕੁ ਚਿਰ ਆਪਾਂ ਸਿਰ ਛੁਪਾਈ ਜਾਵਾਂਗੇ, ਇੱਥੇ ਰੁਕ ਗਏ, ਇੱਥੇ ਰੁਕ ਗਏ, ਵੀ 20-25 ਕਿਲੋਮੀਟਰ ਗਏ ਹੋਵਾਂਗੇ ਦੂਰ ਆਪਾਂ। ਹਾਂ। ਤੇ ਉਹ ਕਹਿੰਦੀ ਵੀ ਆਪਣੇ ਕੋਈ ਐਂ, ਮਤਲਬ ਐਂ ਇੰਤਜ਼ਾਮ ਕਰ ਵੀ ਆਪਾਂ ਇੱਥੋਂ ਬਹੁਤ ਦੂਰ ਜਾ ਵੜੀਏ। ਅੱਛਾ। ਵੀ ਇੱਥੋਂ ਆਪਾਂ ਨੇੜੇ ਨਾ ਰਹੀਏ, ਬਹੁਤ ਦੂਰ ਨਿਕਲ ਜਾਈਏ। ਹਾਂ। ਜਾਣ ਨੂੰ ਹੁਣ ਉਹਨਾਂ ਟਾਈਮਾਂ 'ਚ ਕੋਈ ਸਾਧਨ ਤਾਂ ਹੁੰਦਾ ਨਹੀਂ ਸੀ ਵੀ ਹੱਥ ਦੇ ਕੇ ਵੀ ਮੈਨੂੰ ਲੈ ਜਾ ਬਾਈ। ਹਾਂ। ਉਹ ਕਹਿੰਦਾ ਫਿਰ ਆਪਾਂ ਐਂ ਕਰਦੇ, ਗਾਂਹ ਜਾਂਦੇ ਨਾ, ਗਾਂਹ ਇੱਕ ਘੋੜੀਆਂ ਰੱਖੀ ਹੁੰਦੀਆਂ ਕਿਸੇ ਨੇ, ਤਬੇਲਾ ਹੁੰਦਾ ਉਹਦੇ ਕੋਲ, ਬਹੁਤ ਜ਼ਿਆਦਾ ਵਪਾਰੀ ਹੁੰਦਾ ਇੱਕ।
ਤਬੇਲਾ, ਹਾਂ।
ਹਾਂ। ਉਹ ਕਹਿੰਦੀ ਵੀ ਆਪਾਂ ਇੱਥੋਂ ਘੋੜੀ ਲੈ ਲੈਂਦੇ ਆਂ। ਅੱਛਾ। ਇਹ ਤੇ ਆਪਾਂ ਨਿਕਲ ਜਾਂਦੇ ਆਂ, ਪੈਸੇ ਮੈਂ ਲੈ ਕੇ ਚੱਲੀ ਆਂ। ਉਹ ਕਹਿੰਦਾ ਵੀ ਠੀਕ ਹੈ। ਉਹ ਜਦੋਂ ਉਹਦੇ ਕੋਲੇ ਜਾਂਦੇ ਆ, ਵਪਾਰੀ ਕੋਲੇ, ਉਹਨੂੰ ਕਹਿੰਦੇ ਵੀ ਸਾਨੂੰ ਇਹੋ ਜਿਹੀ ਘੋੜੀ ਦੇ ਜਿਹੜੀ 50 ਕਿਲੋਮੀਟਰ ਭੱਜਣ ਤੋਂ ਪਹਿਲਾਂ ਰੁਕੇ ਨਾ।
ਰੁਕੇ ਨਾ।
50 ਕਿਲੋਮੀਟਰ ਜਾ ਕੇ ਉਦੋਂ ਬਾਅਦ ਪਾਣੀ ਮੰਗੇ, ਐ ਨਾ ਹੋਵੇ ਵੀ ਮੰਨ ਲਾ ਪਹਿਲਾਂ ਹੀ ਕਿਤੇ ਕਹਦੇ ਵੀ ਬਸ ਹਾਂਪ ਗਈ। ਹਾਂ। ਮੁੜ ਕੇ ਤੇ ਉਹ ਕਹਿੰਦਾ ਵੀ ਚਲੋ ਠੀਕ ਹੈ, ਕਹਿੰਦਾ ਆ ਜਾਓ, ਕਹਿੰਦਾ ਐਂ ਕਰੋ ਫਿਰ ਤੁਸੀਂ ਉਹ ਘੋੜੀਆਂ ਪਰਲੀਆਂ ਜਿਹੜੀਆਂ, ਉਹ ਤਾਂ ਕਹਿੰਦਾ ਕਿ ਉਹ ਸਾਨੂੰ ਸੋਹਣੀ ਲੱਗਦੀਆਂ, ਉਹ ਕਹਿੰਦਾ ਉਹ ਨਹੀਂ, ਉਹ ਤਾਂ ਵੀ ਉਹਨੇ 20-25 ਕਿਲੋਮੀਟਰ ਵਾਲੀਆਂ ਹੀ ਐ। ਅੱਛਾ। 15 ਕਿਲੋਮੀਟਰ 20, ਕੋਈ 20 ਤੇ ਪਾਣੀ ਮੰਗ ਲੂ, ਕੋਈ 15 ਤੇ ਮੰਗ ਲੂ, ਐਂ ਆ।
ਹਾਂ, ਭਰੋਸੇਯੋਗ ਹੈ ਨਹੀਂ।
ਕਹਿੰਦਾ ਫਿਰ ਐਂ ਕਰ, ਕਹਿੰਦਾ ਫਿਰ ਕਹਿੰਦਾ ਕੀ, ਕਹਿੰਦਾ ਉਹ ਘੋੜੀ ਖੜੀ ਹੈ ਜਿਹੜੀ, ਕਹਿੰਦਾ ਮੈਂ ਤਾਂ ਚੜ੍ਹਿਆ ਤਾਂ ਹੈ ਨਹੀਂ ਕਦੇ, ਸਵਾਰੀ ਤਾਂ ਨਹੀਂ ਮੈਂ ਕਦੇ ਕਰੀ, ਨਾ ਕਦੇ ਮੈਂ ਚਲਾਈ ਆ ਉਹ। ਕਹਿੰਦਾ ਤੂੰ ਐਂ ਕਰ, ਉਹ ਲੈ ਕਹਿੰਦਾ। ਅੱਛਾ। ਉਹ 50 ਤੋਂ ਘੱਟ ਨਹੀਂ ਰੁਕਦੀ, ਗਾਰੰਟੀ ਆ ਕਹਿੰਦਾ। ਅੱਛਾ। ਉਹ ਮੁੰਡਾ ਕਹਿੰਦਾ ਕੁੜੀ ਕਨੀ ਝਾਕਿਆ, ਕਹਿੰਦਾ ਵੀ ਜਦੋਂ ਤੂੰ ਇਹਨੂੰ ਘੋੜੀ ਦੀ ਸਵਾਰੀ ਨਹੀਂ ਕਰੀ ਕਦੇ, ਇਹਨੂੰ ਭਜਾਇਆ ਨਹੀਂ, ਕਹਿੰਦਾ ਫਿਰ ਤੂੰ ਕਹਿੰਦਾ ਕਿਵੇਂ ਕਹਿ ਸਕਦਾ ਵੀ 50 ਤੋਂ ਘੱਟ ਨਹੀਂ ਇਹ ਖੜੂਗੀ ਕਦੇ, 50 ਤਾਂ ਚੱਲੂ। ਕਹਿੰਦਾ ਬਾਈ ਗੱਲ ਐਂ ਆ, ਇਹ ਜਿਹੜੀ ਘੋੜੀ ਹੈ ਨਾ, ਜਿਹੜੀ ਇਹਦੀ ਨਾਨੀ ਸੀ, ਅੱਛਾ। ਕਹਿੰਦਾ ਉਹ 100 ਕਿਲੋਮੀਟਰ ਤੋਂ ਪਹਿਲਾਂ ਰੁਕਦੀ ਨਹੀਂ ਸੀ। ਅੱਛਾ। 100 ਕਿਲੋਮੀਟਰ ਤੇ ਜਾ ਕੇ ਉਹਨੇ ਰੁਕਣਾ ਹੁੰਦਾ ਸੀਗਾ। ਹਾਂ। ਜਿਹੜੀ ਇਹਦੀ ਮਾਂ ਸੀ, ਉਹ 70-80 ਕਿਲੋਮੀਟਰ ਤੇ ਰੁਕਦੀ ਸੀ ਕਹਿੰਦਾ। ਅੱਛਾ। ਕਹਿੰਦਾ ਹੁਣ ਮੈਨੂੰ ਇੰਨਾ ਜ਼ਰੂਰ ਯਕੀਨ ਹੈ ਵੀ ਇਹ ਉਸੇ ਖਾਨਦਾਨ ਚੋਂ, ਉਹੀ ਨਸਲ ਹੈ, ਉਹੀ ਖਾਨਦਾਨੀ ਆ, ਉਹੀ ਨਸਲੀ ਹੈ, ਇਹ 50 ਤੋਂ ਘੱਟ ਨਹੀਂ ਰੁਕਦੀ ਕਹਿੰਦਾ। ਅੱਛਾ। ਕਹਿੰਦਾ ਇਹ ਉਸੇ ਖਾਨਦਾਨ ਦੀ ਹੈ, ਹਾਂ। ਉਹੀ ਨਸਲੀ ਘੋੜੀ ਹੈ ਕਹਿੰਦਾ ਇਹ। ਉਹ ਝਾਕਦਾ ਮੁੰਡਾ, ਦੇਖਦਾ ਤੇ ਫਿਰ ਉਹ ਕਹਿੰਦਾ ਵੀ ਠੀਕ ਹੈ, ਕਹਿੰਦਾ ਮੇਰਾ ਕੰਮ ਹੋ ਗਿਆ, ਕਹਿੰਦਾ ਮੈਂ ਤੈਨੂੰ ਫੇਰ ਦੱਸੂਗਾ ਇਹਦਾ। ਇੰਨਾ ਕਹਿ ਕੇ ਦੋਨੇ ਉਹਨੂੰ ਕਹਿੰਦਾ ਵੀ ਚੱਲ ਪਿੰਡ ਚੱਲੀਏ। ਉਹ ਕਹਿੰਦੀ ਪਿੰਡ ਕਿਉਂ ਜਾਣਾ ਹੈ, ਵੀ ਉੱਥੇ ਆਪਾਂ ਤਾਂ ਭੱਜੇ ਆਂ। ਕਹਿੰਦਾ ਨਹੀਂ, ਤੂੰ ਮੇਰੇ ਨਾਲ ਪਿੰਡ ਚੱਲ ਕਹਿੰਦਾ। ਉਹ ਕਹਿੰਦੀ ਵੀ ਚੱਲ ਵੀ ਹੁਣ ਤੇਰੇ ਕੀ ਤਾਂ ਕੀ ਦਿਮਾਗ ਤੇ ਆਈ ਆ। ਉਹਨੂੰ ਲੈ ਜਾਂਦਾ, ਲਿਜਾ ਕੇ ਪਿੰਡ ਤੇ ਉਹਨੂੰ ਉਹਦੇ ਜਿਹੜਾ ਪਿਓ ਹੁੰਦਾ ਉਹਨੂੰ ਬਾਂਹ ਫੜਾਉਂਦਾ, ਕਹਿੰਦਾ ਆਹ ਲੈ ਕਹਿੰਦਾ। ਉਹ ਕਹਿੰਦਾ ਕੀ ਗੱਲ? ਕਹਿੰਦਾ ਤੁਸੀਂ ਤਾਂ ਭੱਜੇ ਸੀ ਕਹਿੰਦਾ। ਕਹਿੰਦਾ ਅੱਜ ਮੈਂ ਕਹਿੰਦਾ ਭੱਜੇ ਜ਼ਰੂਰ ਸੀ, ਪਰ ਕਹਿੰਦਾ ਸਾਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲ ਗਈ। ਉਹ ਕਹਿੰਦਾ ਕੀ? ਕਹਿੰਦਾ ਅਸੀਂ ਭੱਜ ਜਾਂਦੇ, ਭੱਜ ਕੇ ਅਸੀਂ ਵਿਆਹ ਕਰਾ ਲੈਂਦੇ, ਸਾਡੇ ਕੱਲ੍ਹ ਨੂੰ ਜਵਾਕ ਹੁੰਦੇ। ਮੈਂ ਇਹ ਨਹੀਂ ਕਹਿੰਦਾ ਵੀ ਇਹ ਨੀਵੀਂ ਹੈ ਜਾਂ ਮੈਂ ਉੱਚਾ ਜਾਂ ਮੈਂ ਨੀਵਾਂ ਇਹ ਉੱਚੀ ਹੈ, ਉਹ ਗੱਲ ਨਹੀਂ ਕਹਿੰਦਾ। ਕੱਲ੍ਹ ਨੂੰ ਕਹਿੰਦਾ ਸਾਡੇ ਜਵਾਕ ਹੁੰਦੇ, ਕਹਿੰਦਾ ਸਾਡੇ ਜਵਾਕਾਂ ਨੂੰ ਲੋਕਾਂ ਨੇ ਕਹਿਣਾ ਸੀਗਾ ਇਹ ਕਿਹੜਾ ਨਸਲੀ ਹੈ, ਇਹ ਤਾਂ 15-20 ਕਿਲੋਮੀਟਰ ਵਾਲੀ ਹੈ ਕਹਿੰਦਾ। ਅੱਛਾ। ਕਹਿੰਦਾ ਜੇ ਕੁੜੀ ਹੋਣੀ ਸੀ ਉਹਨੇ ਕਹਿਣਾ ਸੀ ਇਹ ਕਿਹੜਾ ਨਸਲੀ ਹੈ, ਇਹਦੀ ਤਾਂ ਮਾਂ ਆਪ ਬਾਹਰੋਂ ਆਈ ਹੈ।
ਜੇ ਮੁੰਡਾ ਹੋਣਾ ਸੀ, ਕਹਿਣਾ ਸੀ ਇਹਦੇ ਪਿਓ ਨੇ ਤਾਂ ਆਪ ਕੱਢ ਕੇ ਲਿਆਂਦੀ ਐ, ਇਹ ਕਿਹੜਾ ਨਸਲੀ ਹੋਊਗਾ। ਕਹਿੰਦਾ ਕੱਲ ਨੂੰ ਮੇਰੇ ਜਵਾਕਾਂ ਨੂੰ ਆਹੀ ਚੀਜ਼ ਹੀ ਸੁਣਨ ਨੂੰ ਮਿਲਣੀ ਸੀਗੀ। ਤੇ ਇਸ ਤੋਂ ਆਪਾਂ ਨੂੰ ਇਹੀ ਚੀਜ਼ ਸਿੱਖਣ ਨੂੰ ਮਿਲਦੀ ਆ ਵੀ ਕੋਈ ਵੀ ਕੰਮ ਕਰੋ ਜਿਹੜਾ ਸਮਾਜ ਨੂੰ ਸੋਹਣਾ ਲੱਗੇ, ਆਪਦੀ ਆਉਂਦੇ ਰੁਤਬਾ ਵਧਾਵੇ ਆਉਂਦੇ ਸਮੇਂ ਦੇ ਵਿੱਚ, ਉਹ ਕੰਮ ਕਰੋ ਤਾਂ ਹਮੇਸ਼ਾ ਨਸਲੀ ਤੇ ਖਾਨਦਾਨੀ ਬਣੇ ਰਹੋ, ਚਾਹੇ ਕੁੜੀ ਹੈ ਚਾਹੇ ਮੁੰਡਾ ਕੋਈ ਵੀ ਹੈ।
ਵਾਹ ਜੀ ਵਾਹ। ਲਓ ਜੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਨੂੰ ਮੈਂ ਰੋਕਿਆ ਸੀ ਕੰਮ ਤੋਂ, ਹੁਣ ਬਾਈ ਆਪਦਾ ਕੰਮ ਕਰ ਲੂਗਾ। ਸੋ ਸ਼ੇਅਰ ਕਰ ਦਿਓ। ਬਹੁਤ ਵਧੀਆ ਮੈਨੂੰ ਲੱਗੀ ਜਦੋਂ ਬਾਈ ਨੇ ਗੱਲ ਸੁਣਾਈ ਨਾ, ਤੇ ਬਹੁਤ ਵਧੀਆ ਲੱਗੀ ਮੈਨੂੰ। ਅੱਜ ਦੇ ਟਾਈਮ ਦੇ ਉੱਤੇ ਜਮਾ ਸਹੀ ਸਿੱਧੀ ਸੇਧ ਹੈ ਇਹ ਵੀ ਜਿਹੜੇ ਸ਼ੇਅਰ ਕਰ ਦਿਓ, ਜਿਹੜੇ ਬੱਚੇ ਕਈ ਵਾਰੀ ਕਿਸੇ ਦੇ ਮਨ ਦੇ ਵਿੱਚ ਪਲਾਨ ਵੀ ਹੁੰਦਾ ਜਾਂ ਸੋਚ ਉਸ ਪਾਸੇ ਜਾਵੇ ਨਾ ਬੱਚੇ ਦੀ। ਸੋ ਧੰਨਵਾਦ, ਮਿਹਰਬਾਨੀ। ਪੇਜ ਨੂੰ ਫੋਲੋ ਕਰ ਲਿਓ।